ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਸ਼ਹੀਦ ਸਿੰਘ ਕਿਹੜੀ ਚੀਜ਼ ਤੋਂ ਖੁਸ਼ ਹੁੰਦੇ ਆ, ਯਾਨੀ ਕਿ dhan dhan baba deep Singh ji ਉਹ ਕਿਹੜੀ ਚੀਜ਼ ਹੈ ਜਿਹਦੇ ਤੋਂ ਖੁਸ਼ ਹੁੰਦੇ ਨੇ ਤੇ ਸਾਡੀ ਅਰਦਾਸ ਛੇਤੀ ਪੂਰੀ ਕਰਦੇ ਨੇ। ਤੇ ਨਾਲ ਹੀ ਇੱਕ ਸੱਚੀ ਘਟਨਾ ਵੀ ਤੁਹਾਡੇ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਅੱਜ ਦੀ ਵੀਡੀਓ ਹੈ ਜੀ, ਅੱਜ ਦੀ ਵੀਡੀਓ ਦੇਖਣ ਤੋਂ ਬਾਅਦ ਨਾ ਜੇ ਤੁਹਾਡਾ ਭਰੋਸਾ ਕਿਤੇ ਨਾ ਕਿਤੇ ਡਗਮਗਾ ਰਿਹਾ ਹੈ ਤਾਂ ਉਹ ਜ਼ਰੂਰ ਪੱਕਾ ਹੋ ਜਾਏਗਾ, ਜ਼ਰੂਰ ਤੁਹਾਡਾ ਹੌਸਲਾ ਵਧੇਗਾ, ਤੁਹਾਡੀ ਹਿੰਮਤ ਵਧੇਗੀ। ਕਿਉਂਕਿ ਮੈਨੂੰ ਬਹੁਤ ਸਾਰੇ ਇਦਾਂ ਦੇ ਕਮੈਂਟ ਆਉਂਦੇ ਹੁੰਦੇ ਨੇ। ਇੱਕ ਵਾਰੀ ਇੱਕ ਕਮੈਂਟ ਆਇਆ ਸੀ ਵੀ ਦੀਦੀ ਸਾਨੂੰ ਮੈਨੂੰ ਵੀਹ ਸਾਲ ਹੋ ਗਏ ਪਾਠ ਕਰਦਿਆਂ ਨੂੰ ਤੇ ਮੇਰੀ ਅਰਦਾਸ ਜਿਹੜੀ ਹਾਲੇ ਤੱਕ ਪੂਰੀ ਨਹੀਂ ਹੋਈ। ਤੇ ਇੱਕ ਮੇਰੀ ਭੈਣ ਦਾ ਵਾਰ-ਵਾਰ ਕਮੈਂਟ ਆਉਂਦਾ ਹੁੰਦਾ ਵੀ ਮੈਨੂੰ ਆਪਦੇ ਪੁੱਤਰ ਨਾਲ ਮਿਲਣਾ ਤੇ ਵੀ ਕਿਰਪਾ ਕਰੇ ਰੱਬ ਕਿ ਮੈਂ ਆਪਦੇ ਬੱਚੇ ਨੂੰ ਮਿਲ ਸਕਾਂ। ਠੀਕ ਹੈ ਜੀ। ਤੇ ਕੁਝ ਕਮੈਂਟ ਆਉਂਦੇ ਨੇ ਵੀ ਦੀਦੀ ਮੈਂ ਸਾਨੂੰ ਦੋ ਸਾਲ ਹੋ ਗਏ ਜਾਂ ਢਾਈ ਸਾਲ ਹੋ ਗਏ ਪਾਠ ਕਰਦੇ ਨੂੰ, ਸਾਡੀ ਅਰਦਾਸ ਪੂਰੀ ਨਹੀਂ ਹੋਈ। ਅੱਜ ਦੀ ਜਿਹੜੀ ਇਹ ਵੀਡੀਓ ਤੋਂ ਤੁਹਾਨੂੰ ਸਮਝ ਆਊਗਾ ਵੀ ਪਰਮਾਤਮਾ ਕਦੋਂ ਸਾਡੀ ਅਰਦਾਸ ਪੂਰੀ ਕਰਦੇ ਨੇ, ਕਿਸ ਚੀਜ਼ ਤੋਂ ਗੁਰੂ ਸਾਹਿਬ ਖੁਸ਼ ਹੁੰਦੇ ਨੇ। ਸੋ ਚਲੋ ਹੁਣ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ। ਤੇ ਜਿਹੜੀ ਇਹ ਸੱਚੀ ਘਟਨਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਇੱਕ ਬਾਬਾ ਜੀ ਨੇ ਸ਼ੇਅਰ ਕੀਤੀ ਸੀ, ਮੈਨੂੰ ਬਹੁਤ ਵਧੀਆ ਲੱਗੀ ਤੇ ਮੈਨੂੰ ਲੱਗਿਆ ਮੈਨੂੰ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੀਦੀ ਆ। ਹੋ ਸਕਦਾ ਤੁਹਾਡੇ ਵਿੱਚੋਂ ਕਿਸੇ ਵੀਰ ਜਾਂ ਭੈਣ ਨੇ ਇਹ ਸੁਣੀ ਹੋਵੇ। ਸੋ ਇੱਕ ਮਾਤਾ ਜੀ ਸੀਗੇ, ਮਾਤਾ ਜੀ ਨਾ ਮਤਲਬ ਚੁਪਹਿਰਾ ਸਾਹਿਬ ਕੱਟਦੇ ਹੁੰਦੇ ਸੀਗੇ, ਠੀਕ ਹੈ ਜੀ। ਤੇ ਮਤਲਬ ਚੁਪਹਿਰਾ ਸਾਹਿਬ ਕੱਟਣ ਦੇ ਟਾਈਮ ਉਹਨਾਂ ਦਾ ਸਰੀਰ ਨਾ ਬਹੁਤ ਜ਼ਿਆਦਾ ਕਮਜ਼ੋਰ ਸੀਗਾ, ਕਦੇ ਉਹ ਬੈਠ ਜਾਂਦੇ, ਕਦੇ ਉਹ ਖੜੇ ਹੋ ਜਾਂਦੇ, ਮਤਲਬ ਇਦਾਂ ਹੀ ਉਹ ਚੁਪਹਿਰਾ ਸਾਹਿਬ ਕੱਟਦੇ ਸੀ, ਕਿਉਂਕਿ ਸਰੀਰਕ ਤੌਰ ਤੇ ਕਸ਼ਟ ਹੋਣ ਕਰਕੇ ਉਹ ਲਗਾਤਾਰ ਬੈਠ ਵੀ ਨਹੀਂ ਸਕਦੇ ਸੀ ਤੇ ਲਗਾਤਾਰ ਖੜ ਵੀ ਨਹੀਂ ਸਕਦੇ ਸੀ। ਤੇ ਜਦੋਂ ਮਤਲਬ ਕਿ ਉਹ ਬਾਬਾ ਜੀ ਉਹਨੂੰ ਹਰ ਚੁਪਹਿਰਾ ਸਾਹਿਬ ਦੇ ਵਿੱਚ ਦੇਖਦੇ ਸੀ ਮਾਤਾ ਜੀ ਨੂੰ, ਤਾਂ ਜਦੋਂ ਦਸਵਾਂ ਚੁਪਹਿਰਾ ਸਾਹਿਬ ਸੀ ਨਾ, ਉਸ ਦਿਨ ਉਹ ਮਾਤਾ ਜੀ ਨੇ ਸਾਰਾ ਚੁਪਹਿਰਾ ਮਤਲਬ ਬੈਠ ਕੇ ਕੱਟਿਆ ਤੇ ਉਹਨਾਂ ਦੇ ਚਿਹਰੇ ਤੇ ਨਾ ਉਸ ਦਿਨ ਅਲੱਗ ਜਿਹਾ ਨੂਰ ਸੀ, ਅਲੱਗ ਜਿਹੀ ਖੁਸ਼ੀ ਸੀ, ਇੱਕ ਚਮਕ ਸੀ। ਤਾਂ ਉਹ ਬਾਬਾ ਜੀ ਨੇ ਮਤਲਬ ਕਿ ਨਾ ਉਸ ਦਿਨ ਉਹ ਮਾਤਾ ਜੀ ਨੂੰ ਪੁੱਛਿਆ ਵੀ ਬੀਬੀ ਤੁਸੀਂ ਹਮੇਸ਼ਾ, ਮੈਂ ਤੁਹਾਨੂੰ ਦੇਖਦਾ ਵੀ ਜਾਂ ਤਾਂ ਤੁਸੀਂ ਕੁਛ ਟਾਈਮ ਬੈਠ ਕੇ ਚੁਪਹਿਰਾ ਸਾਹਿਬ ਕੱਟਦੇ ਹੋ, ਕੁਛ ਟਾਈਮ ਖੜ ਕੇ ਕੱਟਦੇ ਹੋ, ਬਟ ਅੱਜ ਤੁਸੀਂ ਸਾਰਾ ਚੁਪਹਿਰਾ ਸਾਹਿਬ ਬਹਿ ਕੇ ਕੱਟਿਆ ਤੇ ਅੱਜ ਤੁਹਾਡੇ ਚਿਹਰੇ ਤੇ ਖੁਸ਼ੀ ਵੀ ਬਹੁਤ ਜ਼ਿਆਦਾ ਹੈ, ਤੁਹਾਡੇ ਚਿਹਰੇ ਤੇ ਨੂਰ ਹੈ, ਅੱਜ ਇੱਕ ਅਲੱਗ ਜਿਹੀ ਚਮਕ ਹੈ, ਵੀ ਇਹਦੇ ਵਿੱਚ ਕੀ ਕਾਰਨ ਹੈ? ਤਾਂ ਉਹਨਾਂ ਨੇ ਕਿਹਾ, ਕਹਿੰਦੇ ਵੀ ਮੇਰਾ ਇਹ ਦਸਵਾਂ ਚੁਪਹਿਰਾ ਸਾਹਿਬ ਹੈ ਤੇ ਮੇਰੀ ਨਾ dhan dhan baba deep Singh ji ਨੇ ਅਰਦਾਸ ਪੂਰੀ ਕਰ ਦਿੱਤੀ ਤੇ ਮੈਂ ਤਾਂ ਖੁਸ਼ ਹਾਂ।
ਤਾਂ ਬਾਬਾ ਜੀ ਨੇ ਕਿਹਾ, ਬੀਬੀ ਸਾਨੂੰ ਵੀ ਦੱਸੋ ਵੀ ਤਾਂ ਕਿ ਅਸੀਂ ਵੀ ਸੰਗਤਾਂ ਦੇ ਨਾਲ ਇਹ ਚੀਜ਼ ਸ਼ੇਅਰ ਕਰ ਸਕੀਏ, ਕਿਉਂਕਿ ਜਿਹੜਾ ਅੱਜ ਦਾ ਦੌਰ ਹੈ ਨਾ, ਅੱਜ ਦੇ ਦੌਰ ਦੇ ਵਿੱਚ ਸਾਨੂੰ ਐਕਸਪੀਰੀਅੰਸ ਸ਼ੇਅਰ ਕਰਨ ਦੀ ਬਹੁਤ ਜ਼ਿਆਦਾ ਲੋੜ ਆ, ਤਾਂ ਕਿ ਕਿਉਂਕਿ ਕਿਤੇ ਨਾ ਕਿਤੇ ਸਾਡਾ ਜਿਹੜਾ ਵਿਸ਼ਵਾਸ ਹੈ ਉਹ ਟੁੱਟਦਾ ਜਾ ਰਿਹਾ, ਸਾਡੇ ਹੌਸਲੇ ਟੁੱਟਦੇ ਜਾ ਰਹੇ ਨੇ। ਤਾਂ ਇਹਨਾਂ ਚੀਜ਼ਾਂ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਹੈ, ਹਿੰਮਤ ਮਿਲਦੀ ਹੈ ਵੀ ਹਾਂ, ਵੀ ਅਸੀਂ ਵੀ ਅਗਰ ਪਰਮਾਤਮਾ ਨੂੰ ਇਸ ਤਰੀਕੇ ਨਾਲ ਮੰਨੀਏ, ਧਿਆਈਏ ਤਾਂ ਵਾਹਿਗੁਰੂ ਜ਼ਰੂਰ ਸੁਣਦੇ ਨੇ। ਤਾਂ ਉਹਨਾਂ ਨੇ ਜਦੋਂ ਪੁੱਛਿਆ ਜ਼ੋਰ ਦੇ ਕੇ, ਤਾਂ ਮਾਤਾ ਜੀ ਨੇ ਕਿਹਾ, ਕਹਿੰਦੇ ਵੀ ਮੈਂ ਅੱਜ ਤਾਂ ਖੁਸ਼ ਹਾਂ, ਕਹਿੰਦੇ ਨਾ ਮੇਰਾ ਪੁੱਤ ਮਿਲ ਗਿਆ ਮੈਨੂੰ ਅੱਜ ਪੈਂਤੀ ਸਾਲ ਬਾਅਦ। ਸੋਚੋ ਪੈਂਤੀ ਸਾਲ ਬਾਅਦ। ਕਹਿੰਦੇ ਵੀ ਮੇਰਾ ਦਸਵਾਂ ਚੁਪਹਿਰਾ ਸਾਹਿਬ ਹੈ ਤੇ ਦਸਵੇਂ ਚੁਪਹਿਰਾ ਸਾਹਿਬ ਮੈਂ ਆਪਦੇ ਪੁੱਤਰ ਦੇ ਨਾਲ ਕੱਟਣ ਆਈ ਅੱਜ। ਨੌ ਚੁਪਹਿਰਾ ਸਾਹਿਬ ਕੱਟਣ ਤੇ dhan dhan baba deep Singh ji ਨੇ ਮੇਰੀ ਅਰਦਾਸ ਸੁਣ ਲਈ। ਤਾਂ ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਸ਼ੁਰੂ ਤੋਂ ਸਾਨੂੰ ਸਾਰੀ ਗੱਲ ਦੱਸੋ ਵੀ ਕਿੱਦਾਂ, ਕਿਵੇਂ, ਕੀ ਹੋਇਆ। ਤਾਂ ਮਾਤਾ ਜੀ ਨੇ ਦੱਸਿਆ, ਕਹਿੰਦੇ ਜਦੋਂ ਮੈਂ ਪੈਂਤੀ ਸਾਲ ਦੀ ਸੀਗੀ ਨਾ, ਤਾਂ ਮੇਰਾ ਬੇਟਾ ਛੋਟਾ ਸੀਗਾ, ਤਾਂ ਉਹਨੂੰ ਪਤਾ ਨਹੀਂ ਕੋਈ ਲੈ ਗਿਆ ਜਾਂ ਉਹ ਖੁਦ ਚਲਿਆ ਗਿਆ, ਵੀ ਸਾਨੂੰ ਉਹਦਾ ਕਿਤੇ ਵੀ ਪਤਾ ਨਹੀਂ ਚੱਲਿਆ। ਕਹਿੰਦੇ ਵੀ ਮੇਰੇ ਪਰਿਵਾਰ ਨੇ ਥੋੜਾ ਟਾਈਮ ਤਾਂ ਯਾਨੀ ਕਿ ਭਾਲ ਜਾਰੀ ਜਾਰੀ ਰੱਖੀ, ਯਾਨੀ ਉਸ ਤੋਂ ਬਾਅਦ ਹਿੰਮਤ ਟੁੱਟ ਗਈ ਕਿਤੇ ਨਾ ਕਿਤੇ ਪਰਿਵਾਰ ਦੇ, ਰਿਸ਼ਤੇਦਾਰਾਂ ਦੀ। ਉਹਨਾਂ ਨੂੰ ਲੱਗਣ ਲੱਗ ਗਿਆ ਵੀ ਵੀ ਨਹੀਂ, ਹੁਣ ਤਾਂ ਵੀ ਇੰਤਜ਼ਾਰ ਕਰਨ ਦਾ ਕੋਈ ਫਾਇਦਾ ਨਹੀਂ। ਪਰ ਕਹਿੰਦੇ ਨੇ ਮਾਂ ਮਾਂ ਹੀ ਹੁੰਦੀ ਆ, ਹਨਾ। ਤਾਂ ਉਹ ਪਰ ਉਮੀਦ ਰੱਖੀ ਉਹਨਾਂ ਨੇ ਕਿ ਨਹੀਂ, ਮੇਰਾ ਪੁੱਤਰ ਜ਼ਰੂਰ ਆਵੇਗਾ ਤੇ ਗੁਰੂ ਸਾਹਿਬ ਜ਼ਰੂਰ ਕਿਰਪਾ ਕਰਨਗੇ। ਤਾਂ ਮਾਤਾ ਜੀ ਨਾ ਮਤਲਬ ਕਿ ਕੋਈ ਤੀਰਥ ਸਥਾਨ ਨਹੀਂ ਛੱਡਿਆ ਸੀ, ਉਹ ਹਰ ਜਗ੍ਹਾ ਜਾਣਾ ਉਹਨਾਂ ਨੇ, ਹਰ ਜਗ੍ਹਾ ਅਰਦਾਸ ਦੇ ਵਿੱਚ ਸ਼ਾਮਿਲ ਹੋਣਾ। ਉਦੋਂ ਉਹਨਾਂ ਦੀ ਸਭ ਤੋਂ ਵੱਡੀ ਕਮੀ ਕੀ ਸੀ ਕਿ ਉਹ ਮਤਲਬ ਕਿ ਜਿੱਥੇ ਵੀ ਕਿਸੇ ਨੇ ਦੱਸ ਦੇਣਾ ਉੱਥੇ ਚੱਲ ਜਾਣਾ ਉਹਨਾਂ ਨੇ। ਉਹਨਾਂ ਨੂੰ ਲੱਗਣਾ ਵੀ ਇੱਥੋਂ ਮੇਰੀ ਕਿਰਪਾ ਹੋ ਜਾਏਗੀ ਮੇਰੇ ਤੇ, ਇੱਥੋਂ ਹੋ ਜਾਏਗੀ। ਮਤਲਬ ਉਹਨਾਂ ਨੂੰ ਇੱਕ ਜਗ੍ਹਾ ਉਹ ਵਿਸ਼ਵਾਸ ਨਹੀਂ ਬਣਾ ਪਾ ਰਹੇ ਸੀ, ਆਪਦੇ ਵਿਸ਼ਵਾਸ ਨੂੰ ਮਜ਼ਬੂਤ ਨਹੀਂ ਕਰ ਪਾ ਰਹੇ ਸੀ, ਠੀਕ ਹੈ, ਕਿਉਂਕਿ ਮਾਂ ਦਾ ਦਿਲ ਸੀ, ਉਹ ਜਿੱਥੇ ਵੀ ਉਹਨਾਂ ਨੂੰ ਲੱਗਦਾ ਵੀ ਇੱਥੇ ਜਾ ਕੇ ਮੇਰਾ ਭਲਾ ਹੋ ਜੂ, ਇੱਥੇ ਜਾ ਕੇ ਉੱਦਾਂ ਹੀ ਉਹਨਾਂ ਨੇ ਕਰ ਲੈਣਾ। ਕਿਸੇ ਨੇ ਉਹਨਾਂ ਨੂੰ ਦੱਸਿਆ, ਕਹਿੰਦੇ ਵੀ ਤੁਸੀਂ ਐਂ ਕਰੋ ਵੀ dhan dhan baba deep Singh ji ਦੇ ਨਾ ਸਥਾਨ ਤੇ ਜਾਓ, ਉੱਥੇ ਚੁਪਹਿਰਾ ਸਾਹਿਬ ਕੱਟੋ, ਵੀ ਉੱਥੇ ਜਾ ਕੇ ਤੁਸੀਂ ਚੁਪਹਿਰਾ ਸਾਹਿਬ ਕੱਟਿਓ। ਉੱਥੇ ਕਹਿੰਦੇ ਜਦੋਂ ਮੈਂ ਇੱਥੇ ਆਈ, ਇੱਥੇ ਬਹੁਤ ਸਾਰੇ ਯਾਨੀ ਕਿ ਲੋਕਾਂ ਤੋਂ ਮੈਨੂੰ ਪਤਾ ਚੱਲਿਆ ਵੀ ਬਹੁਤ ਵੱਡੇ ਵੱਡੇ ਲੋਕਾਂ ਦੇ ਕਾਰਜ ਇੱਥੇ ਸਿੱਧ ਹੋਏ ਨੇ। ਫਿਰ ਕਹਿੰਦੇ ਮੈਂ ਮਨ ਬਣਾ ਲਿਆ ਮੈਂ ਇੱਥੇ ਆਇਆ ਕਰੂੰਗੀ, ਤੇ ਮੈਂ ਕਹਿੰਦੇ ਅਰਦਾਸ ਕੀਤੀ dhan dhan baba deep Singh ji ਦੇ ਚਰਨਾਂ ਦੇ ਵਿੱਚ ਪੂਰੇ ਵਿਸ਼ਵਾਸ ਦੇ ਨਾਲ, ਪੂਰੀ ਸ਼ਰਧਾ ਭਾਵਨਾ ਦੇ ਨਾਲ। ਹੁਣ ਤੁਸੀਂ ਕਿਸ ਚੀਜ਼, ਕਿਹੜੀ ਚੀਜ਼ ਹੈ ਜਿਹਤੋਂ ਗੁਰੂ ਸਾਹਿਬ ਖੁਸ਼ ਹੁੰਦੇ ਨੇ, ਕਿਹੜੀ ਚੀਜ਼ ਹੈ ਜਿਹਤੋਂ dhan dhan baba deep Singh ji ਖੁਸ਼ ਹੁੰਦੇ ਨੇ? ਦੇਖੋ, ਨਾ ਤਾਂ ਕੋਈ ਇਹੋ ਜਿਹਾ ਤੋਹਫਾ ਜਾਂ ਆਪਾਂ ਭੇਟਾ ਕਹਿ ਸਕਦੇ ਹਾਂ, ਨਾ ਕੋਈ ਇਹੋ ਜਿਹੀ ਮਾਇਆ ਵੀ ਜਿਹਦੇ ਨਾਲ ਆਪਾਂ ਕਹਿ ਦਈਏ ਵੀ ਆਹ ਚੀਜ਼ ਚੜਾ ਦਾਂਗੇ ਤਾਂ ਗੁਰੂ ਸਾਹਿਬ ਬਹੁਤ ਖੁਸ਼ ਹੋ ਜਾਣਗੇ। ਉਹ ਖੁਸ਼ ਕਦੋਂ ਹੁੰਦੇ ਨੇ? ਜਦੋਂ ਤੁਸੀਂ ਉਹਨਾਂ ਨੂੰ ਸੱਚੇ ਦਿਲ ਤੋਂ ਪੁਕਾਰਦੇ ਹੋ, ਸੱਚੀ ਸ਼ਰਧਾ ਦੇ ਨਾਲ ਪੁਕਾਰਦੇ ਹੋ ਤੇ ਪੂਰੇ ਪ੍ਰੇਮ ਭਾਵ ਦੇ ਨਾਲ। ਤੇ ਨਾਲ ਹੀ ਸਿਰਫ ਇੰਨਾ ਹੀ ਨਹੀਂ, ਤੇ ਉਹ ਇਸ ਗੱਲ ਤੋਂ ਵੀ ਖੁਸ਼ ਹੁੰਦੇ ਨੇ ਵੀ ਨਾ ਸਿਰਫ ਤੁਸੀਂ ਉਹਨਾਂ ਨੂੰ ਮੰਨ ਰਹੇ ਹੋ, ਬਲਕਿ ਜੋ ਉਹਨਾਂ ਦੇ ਹੁਕਮ ਨੇ ਤੁਸੀਂ ਆਪਦਾ ਜੀਵਨ ਜੀਵਨ ਵੀ ਉਸੇ ਤਰੀਕੇ ਨਾਲ ਜਿਉਣ ਦੀ ਕੋਸ਼ਿਸ਼ ਕਰ ਰਹੇ ਹੋ। ਤੁਸੀਂ ਉਹ ਹਰ ਬੁਰਾਈ ਛੱਡਣ ਦੀ ਕੋਸ਼ਿਸ਼ ਕਰ ਰਹੇ ਹੋ ਜਿਹੜੀ ਪਰਮਾਤਮਾ ਨੇ ਗੁਰੂ ਸਾਹਿਬ ਨੇ, dhan dhan baba deep Singh ji ਨੇ ਹੁਕਮ ਦਿੱਤਾ ਵੀ ਆਹ ਚੀਜ਼ ਤੁਸੀਂ ਨਹੀਂ ਕਰਨੀ। ਜਦੋਂ ਆਪਾਂ ਸਾਰੀਆਂ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ ਤੇ ਜਦੋਂ ਆਪਾਂ ਸੱਚੇ ਮਨ ਤੋਂ ਸਿੰਘ ਸ਼ਹੀਦਾਂ ਨੂੰ ਧਿਆਉਣਾ ਸ਼ੁਰੂ ਕਰ ਦਿੰਦੇ ਹਾਂ, ਉਹਨਾਂ ਦੇ ਚਰਨਾਂ 'ਚ ਹਾਜ਼ਰੀ ਲਗਾਉਣੀ ਸ਼ੁਰੂ ਕਰ ਦਿੰਦੇ ਹਾਂ, ਉਹਨਾਂ ਨੂੰ ਮਤਲਬ ਕਿ ਤੁਸੀਂ ਇਹ ਮੰਨ ਲਓ ਵੀ ਉਹਨਾਂ ਨੂੰ ਨਾ ਸਿਰਫ ਧਿਆਉਣਾ ਬਲਕਿ gurbani ਦੇ ਵਿੱਚ ਜੋ ਹੁਕਮ ਗੁਰੂ ਸਾਹਿਬ ਨੇ ਦੱਸਿਆ ਅਸੀਂ ਉਸ ਰਸਤੇ ਤੇ ਚੱਲਣਾ ਸ਼ੁਰੂ ਕਰ ਦਿੰਦੇ ਹਾਂ, ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ। ਤਾਂ ਫਿਰ ਉਦੋਂ ਜਦੋਂ ਅਸੀਂ ਪੂਰਾ ਵਿਸ਼ਵਾਸ ਨਾਲ ਉਹਨਾਂ ਦੇ ਉੱਤੇ ਰੱਖ ਕੇ ਪੂਰਾ ਹਨਾ ਭਰੋਸਾ ਅਰਦਾਸ ਕਰਦੇ ਆ ਨਾ, ਤਾਂ ਫਿਰ ਉਹ ਸਾਡੀ ਅਰਦਾਸ ਬਹੁਤ ਛੇਤੀ ਸੁਣਦੇ ਨੇ। ਜਿੰਨਾ ਟਾਈਮ ਸਾਡਾ ਭਰੋਸਾ ਕੱਚਾ ਰਹਿੰਦਾ, ਜਿੰਨਾ ਟਾਈਮ ਅਸੀਂ ਕਿੰਤੂ ਪਰੰਤੂ ਵਿੱਚ ਲੱਗੇ ਰਹਿੰਦੇ ਹਾਂ, ਸਾਡੇ ਮਨ ਵਿੱਚ ਇਹ ਗੱਲਾਂ ਚੱਲਦੀਆਂ ਰਹਿੰਦੀਆਂ ਨੇ ਵੀ ਅਰਦਾਸ ਪੂਰੀ ਹੋਊਗੀ ਕਿ ਨਹੀਂ ਹੋਊਗੀ, ਕਿੱਥੋਂ ਹੋਊਗੀ, ਕਿੱਥੇ ਜਾਵਾਂ, ਕਿੱਥੇ ਜਾ ਕੇ ਮੇਰਾ ਭਲਾ ਹੋਊਗਾ, ਓਨਾ ਟਾਈਮ ਪਰਮਾਤਮਾ ਤੇ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ ਓਨਾ ਟਾਈਮ ਨਹੀਂ ਸੁਣਦੇ। ਸੋ ਇਹ ਇੱਕ ਰਸਤਾ ਹੈ ਉਹਨਾਂ ਨੂੰ ਧਿਆਉਣ ਦਾ ਤੇ ਉਹਨਾਂ ਦੇ ਚਰਨਾਂ 'ਚ ਅਰਦਾਸ ਕਰਕੇ ਛੇਤੀ ਆਪਦੀ ਮਨੋਕਾਮਨਾ ਨੂੰ ਪੂਰੀ ਕਰਨ ਦਾ। ਹੁਣ ਇਹ ਨਾ ਹੋਵੇ ਵੀਡੀਓਜ਼ ਤੁਸੀਂ ਸਕਿਪ ਕਰ ਦਿਓ, ਸਟੋਰੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਅੱਗੇ, ਤੁਹਾਨੂੰ ਬਹੁਤ ਜ਼ਿਆਦਾ ਹੌਸਲਾ ਮਿਲੂਗਾ। ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਵੀ ਮੈਂ ਇੱਥੇ ਮਤਲਬ ਕਿ ਚੁਪਹਿਰਾ ਸਾਹਿਬ ਕੱਟਣ ਆਉਂਦੀ ਰਹੀ ਤੇ ਕਹਿੰਦੇ ਵੀ ਮੇਰਾ ਅੱਜ ਦਸਵਾਂ ਚੁਪਹਿਰਾ ਤੇ ਅੱਜ ਮੇਰਾ ਬੇਟਾ ਮੇਰੇ ਨਾਲ ਆਇਆ। ਤਾਂ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਬੇਟੇ ਨੂੰ ਵੀ ਮਿਲਣਾ ਚਾਹੁੰਦੇ ਹਾਂ। ਤਾਂ ਬੇਟੇ ਨੂੰ ਉਹਨਾਂ ਨੇ ਪੁੱਛਿਆ, ਕਹਿੰਦੇ ਵੀ ਫਿਰ ਤੂੰ ਵੀ ਤੈਨੂੰ ਕਿਵੇਂ ਪਤਾ ਚੱਲਿਆ, ਕਿਵੇਂ ਤੁਸੀਂ ਮਿਲੇ, ਕਿਵੇਂ ਪਤਾ ਚੱਲਿਆ ਵੀ, ਕਿਉਂਕਿ ਤੁਸੀਂ ਕਹਿੰਦੇ ਆ ਵੀ ਛੋਟਾ ਸੀ ਇਹ, ਕਿਵੇਂ ਪਹਿਚਾਣ ਆਈ ਤੁਹਾਨੂੰ ਇੱਕ ਦੂਜੇ ਦੀ ਵੀ ਇਹ ਮੇਰੀ ਮਾਂ ਹੈ ਤੇ ਇਹ ਮੇਰਾ ਬੱਚਾ ਹੈ। ਤਾਂ ਉਹਨਾਂ ਦੇ ਬੇਟੇ ਨੇ ਦੱਸਿਆ, ਕਹਿੰਦੇ ਵੀ ਮੈਨੂੰ ਨਾ ਪਤਾ ਨਹੀਂ, ਮੈਨੂੰ ਯਾਦ ਨਹੀਂ, ਮੈਨੂੰ ਕੋਈ ਲੈ ਗਿਆ ਜਾਂ ਮੈਂ ਖੁਦ ਚਲਿਆ ਗਿਆ। ਕਹਿੰਦੇ ਵੀ ਮੈਂ ਭਟਕਦਾ ਰਿਹਾ ਥਾਂ ਥਾਂ, ਕੋਈ ਮੇਰਾ ਘਰ ਨਹੀਂ, ਕੋਈ ਮੇਰਾ ਬਾਰ ਨਹੀਂ ਸੀ। ਕਹਿੰਦੇ ਕੋਈ ਮੇਰਾ ਰਹਿਣ ਦਾ ਟਿਕਾਣਾ ਨਹੀਂ ਸੀ। ਕਹਿੰਦੇ ਕਦੇ ਮੈਨੂੰ ਦੋ ਤਿੰਨ ਸਾਲ ਕਿਸੇ ਨੇ ਰੱਖ ਲੈਣਾ, ਕੰਮ ਕਰਾ ਲੈਣਾ, ਫਿਰ ਮੇਰੇ ਲੱਤ ਮਾਰਨੀ, ਮੈਨੂੰ ਕੱਢ ਦੇਣਾ, ਪੈਸਾ ਵੀ ਨਾ ਦੇਣਾ। ਕਹਿੰਦੇ ਏਦਾਂ ਚਲੋ ਮੇਰੀ ਰੋਟੀ ਪਾਣੀ ਚੱਲਦਾ ਰਹਿੰਦਾ ਸੀ, ਮੈਨੂੰ ਖਾਣ ਨੂੰ ਰੋਟੀ ਮਿਲ ਜਾਂਦੀ ਸੀਗੀ, ਪਾਉਣ ਨੂੰ ਕੱਪੜੇ ਮਿਲ ਜਾਂਦੇ ਸੀ। ਕਹਿੰਦੇ ਵੀ ਮੈਂ ਇਸੇ ਤਰੀਕੇ ਨਾਲ ਕੰਮ ਕਰਦਾ ਰਿਹਾ। ਕਹਿੰਦੇ ਵੀ ਨਾ ਉਸ ਤੋਂ ਬਾਅਦ ਕਹਿੰਦੇ ਕਰਦੇ ਕਰਾਉਂਦੇ ਮੈਂ ਦਿੱਲੀ ਦਾ ਜਿਹੜਾ ਗੁਰਦੁਆਰਾ ਸਾਹਿਬ ਆ ਨਾ, ਬੰਗਲਾ ਸਾਹਿਬ, ਕਹਿੰਦੇ ਮੈਂ ਉੱਥੇ, ਉਹਨਾਂ ਦੇ ਬੇਟੇ ਨੇ ਦੱਸਿਆ, ਕਹਿੰਦੇ ਮੈਂ ਉੱਥੇ ਚਲਿਆ ਗਿਆ। ਕਹਿੰਦੇ ਅੱਜ ਤੋਂ ਛੇ ਕੁ ਮਹੀਨੇ ਪਹਿਲਾਂ ਮੈਂ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਆ ਗਿਆ ਸੀ। ਕਹਿੰਦੇ ਮੈਂ ਉੱਥੇ ਸੇਵਾ ਕਰਨੀ, ਸੇਵਾ ਕਰਕੇ ਮੈਂ ਉੱਥੇ ਹੀ ਪ੍ਰਸ਼ਾਦਾ ਪਾਣੀ ਛਕਣਾ ਤੇ ਉੱਥੇ ਹੀ ਪੈ ਜਾਣਾ, ਕਿਉਂਕਿ ਮੇਰੇ ਕੋਲ ਰਹਿਣ ਦਾ ਟਿਕਾਣਾ ਨਹੀਂ ਸੀ ਕੋਈ, ਨਾ ਕੁਛ ਖਾਣ ਪੀਣ ਨੂੰ ਸੀ। ਕਹਿੰਦੇ ਵੀ ਮੈਂ ਉੱਥੇ ਨਾ ਇੱਕ ਕਹਿੰਦੇ ਕਿਸੇ ਜਗ੍ਹਾ ਤੋਂ ਲੋਕ ਆਏ, ਕਹਿੰਦੇ ਉਹ ਮੇਰੇ ਨਾਲ ਗੱਲ ਕਰਨ ਲੱਗੇ, ਮੈਂ ਉਹਨਾਂ ਨਾਲ ਗੱਲਬਾਤ ਕੀਤੀ। ਕਹਿੰਦੇ ਉਹ ਮੈਨੂੰ ਪੁੱਛਣ ਲੱਗੇ ਤੇ ਕਹਿੰਦੇ ਵੀ ਤੂੰ ਤੂੰ ਕਿੱਥੋਂ ਆਇਆ? ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿੱਥੋਂ ਹੋ? ਉਹਨਾਂ ਨੇ ਮੈਨੂੰ ਪੁੱਛਿਆ ਵੀ ਤੂੰ ਕਿੱਥੋਂ ਆਇਆ, ਕਿੱਥੇ ਤੇਰਾ ਘਰ ਬਾਰ ਆ? ਕਹਿੰਦੇ ਮੈਂ ਕਿਹਾ ਵੀ ਮੈਨੂੰ ਤਾਂ ਮੇਰਾ ਨਾਮ ਵੀ ਨਹੀਂ ਪਤਾ, ਮੇਰਾ ਘਰ ਕਿੱਥੇ ਆ ਮੈਨੂੰ ਇਹ ਵੀ ਨਹੀਂ ਪਤਾ, ਮੈਂ ਕਿਹੜੇ ਪਿੰਡ ਤੋਂ ਆ ਮੈਨੂੰ ਇਹ ਵੀ ਨਹੀਂ ਪਤਾ।
ਕਹਿੰਦੇ ਉਹਨਾਂ ਵਿੱਚ ਇੱਕ ਜਥੇਦਾਰ ਸੀਗਾ, ਕਹਿੰਦੇ ਉਹ ਕਹਿੰਦੇ ਵੀ ਜਿਹਦਾ ਕੋਈ ਨਹੀਂ ਹੁੰਦਾ ਨਾ ਉਹਦਾ ਰੱਬ ਹੁੰਦਾ ਹੈ, ਸੋ ਸਹੀ ਜਗ੍ਹਾ ਤੇ ਤੂੰ ਆ ਗਿਆ, ਇੱਥੇ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰ ਤੇ ਕਹਿੰਦੇ ਵੀ ਇੱਥੇ ਰਹਿ ਰਹਿ ਤੇ ਆਪਦਾ ਸੇਵਾ ਕਰ ਤੇ ਨਾਲ ਉਹਦਾ ਪ੍ਰਸ਼ਾਦਾ ਛਕਿਆ ਕਰ, ਵੀ ਪਰਮਾਤਮਾ ਸਭ ਕੁਝ ਠੀਕ ਕਰੂਗਾ। ਕਹਿੰਦੇ ਚਲੋ ਮੈਂ ਏਦਾਂ ਰੋਜ਼ ਏਦਾਂ ਕਰਦਾ ਰਿਹਾ। ਕਹਿੰਦੇ ਵੀ ਮੈਂ ਕੰਮ ਦੇ ਵਿੱਚ ਇੰਨਾ ਬਿਜ਼ੀ ਰਹਿੰਦਾ ਸੀ ਕਿਉਂਕਿ ਜਿੰਨਾ ਦੇ ਵੀ ਕੰਮ ਕਰਦਾ ਸੀ, ਕਹਿੰਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਥੋਂ ਕੰਮ ਕਰਵਾਉਂਦੇ ਤੇ ਮੈਨੂੰ ਮੈਂ ਕਦੇ ਮੌਕਾ ਨਹੀਂ ਮਿਲਿਆ ਕਿ ਮੈਂ ਜਾਂ ਦਸਾਂ ਪਾਤਸ਼ਾਹੀਆਂ ਦੀ ਕਦੇ ਫੋਟੋ ਦੇਖੀ ਹੋਵੇ ਜਾਂ ਕਦੇ ਪਾਠ ਕਰਿਆ ਹੋਵੇ ਜਾਂ dhan dhan baba deep Singh ji ਦੀ ਕਦੇ ਫੋਟੋ ਦੇਖੀ ਹੋਵੇ। ਕਹਿੰਦਾ ਸਾਰਾ ਦਿਨ ਮਤਲਬ ਜਾਂ ਤਾਂ ਮੇਰਾ ਭਾਂਡਿਆਂ 'ਚ, ਕਈ ਜਗ੍ਹਾ ਮੈਂ ਭਾਂਡੇ ਵੀ ਮਾਂਜੇ ਨੇ, ਭਾਂਡਿਆਂ 'ਚ ਨਿਕਲ ਜਾਂਦਾ, ਜਾਂ ਪਸ਼ੂ ਵੀ ਸਾਂਭੇ ਆ, ਗੋਹੇ ਕੂੜੇ 'ਚ ਹੀ ਨਿਕਲ ਜਾਂਦਾ। ਕਹਿੰਦੇ ਗੁਰਦੁਆਰਾ ਸਾਹਿਬ ਵੀ ਆ ਕੇ ਵੀ ਮੈਂ dhan dhan baba deep Singh ji ਦੀ ਉੱਥੇ ਵੀ ਫੋਟੋ ਨਹੀਂ ਦੇਖੀ ਸੀ ਤੇ ਉੱਥੇ ਮੈਂ ਸੇਵਾ ਕਰਦਾ, ਸੇਵਾ ਕਰਕੇ ਪ੍ਰਸ਼ਾਦਾ ਛਕ ਕੇ ਉਹਦਾ ਦਰਸ਼ਨ ਕਰਦਾ, ਸੇਵਾ ਕਰਦਾ, ਪ੍ਰਸ਼ਾਦਾ ਛਕ ਕੇ ਉਹਦਾ ਆਰਾਮ ਕਰਦਾ। ਕਹਿੰਦੇ ਇੱਕ ਦਿਨ ਮੈਂ ਨਾ ਬਹੁਤ ਥੱਕ ਗਿਆ ਸੀ ਸੇਵਾ ਕਰਕੇ, ਕਹਿੰਦੇ ਮੈਂ ਥੋੜ੍ਹੀ ਦੇਰ ਮੈਂ ਕਿਹਾ ਵੀ ਚੱਲ ਮੈਂ ਲੰਬਾ ਪੈ ਜਾਵਾਂ, ਆਰਾਮ ਕਰ ਲਵਾਂ। ਕਹਿੰਦੇ ਮੈਂ ਜਦੋਂ ਪਿਆ ਨਾ, ਕਹਿੰਦੇ ਮੈਨੂੰ ਸੁਪਨਾ ਆਇਆ। ਕਹਿੰਦੇ ਸੁਪਨੇ ਦੇ ਵਿੱਚ ਇੱਕ ਬਹੁਤ, ਜਿਵੇਂ ਆਪਾਂ ਕਹਿੰਦੇ ਤਾਂ ਵੀ ਆਪਾਂ ਕਹਿੰਦੇ ਨਾ ਬਹੁਤ ਉੱਚਾ ਲੰਮਾ ਕੋਈ ਇਨਸਾਨ ਜਥੇਦਾਰ ਕਹਿੰਦੇ ਕੋਈ, ਤੇ ਉਹ ਦਮਾਲਾ ਸਜਾਇਆ ਹੋਇਆ, ਕਹਿੰਦੇ ਹੱਥ ਵਿੱਚ ਉਹਨਾਂ ਦੇ ਖੰਡਾ। ਕਹਿੰਦੇ ਮੈਨੂੰ ਕਹਿ ਕਿਹਾ ਉਹਨਾਂ ਨੇ ਵੀ ਤੂੰ ਇੱਥੇ ਪਿਆ, ਤੇਰੀ ਮਾਂ ਜਿਹੜੀ ਹੈਗੀ ਆ ਉਹ ਤੈਨੂੰ ਲੱਭਦੀ ਫਿਰਦੀ ਹੈ, ਦਰ ਦਰ ਭਟਕਦੀ ਫਿਰਦੀ ਹੈ। ਕਹਿੰਦੇ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਅੰਮ੍ਰਿਤਸਰ ਜਾ ਤੇ ਫਲਾਨੀ ਜਗ੍ਹਾ ਉਹ ਤੇਰਾ ਫਲਾਨੀ ਆਹ ਐਡਰੈਸ ਹੈ ਤੇ ਤੇਰਾ ਇੰਤਜ਼ਾਰ ਕਰ ਰਹੀ ਆ। ਕਹਿੰਦੇ ਮੈਂ ਅਗਲੇ ਦਿਨ ਉੱਠਿਆ, ਕਹਿੰਦੇ ਮੈਂ ਸੁਪਨੇ ਬਾਰੇ ਸੋਚਿਆ, ਕਹਿੰਦੇ ਮੈਂ ਕਿਹਾ ਵੀ ਮੈਨੂੰ ਪਹਿਲਾਂ ਮੈਂ ਸੋਚਿਆ ਵੀ ਨਹੀਂ ਜਾਣਾ ਨਹੀਂ ਚਾਹੀਦਾ, ਵੀ ਸ਼ਾਇਦ ਐਵੇਂ ਹੀ ਸੁਪਨਾ ਆਇਆ। ਕਹਿੰਦੇ ਫਿਰ ਮੈਂ ਕਿਹਾ ਵੀ ਮੈਨੂੰ ਉਹ ਜਥੇਦਾਰ ਨੇ ਕਿਹਾ ਸੀਗਾ ਵੀ ਜਿਹੜੇ ਇੱਥੇ ਆਏ ਸੀ ਵੀ ਗੁਰੂ ਸਾਹਿਬ ਸਭ ਠੀਕ ਕਰਨਗੇ। ਕਹਿੰਦੇ ਮੈਂ ਕਿਹਾ ਕੋਈ ਪਰਮਾਤਮਾ ਦਾ ਹੀ ਮੈਨੂੰ ਕੋਈ ਇਸ਼ਾਰਾ ਨਾ ਹੋਵੇ, ਚਲੋ ਮੈਨੂੰ ਚੱਲਣਾ ਚਾਹੀਦਾ। ਕਹਿੰਦੇ ਮੈਂ ਕੀ ਕੀਤਾ, ਮੈਂ ਮਤਲਬ ਕਿ ਇੱਥੇ ਦਰਸ਼ਨ ਕੀਤੇ ਮਹਾਰਾਜ ਦੇ, ਕਹਿੰਦੇ ਉਸ ਤੋਂ ਬਾਅਦ ਮੈਂ ਤੁਰ ਪਿਆ। ਕਹਿੰਦੇ ਦਿਮਾਗ 'ਚ ਮੇਰੇ ਇਹੀ ਚੀਜ਼ ਚੱਲ ਰਹੀ ਸੀ ਵੀ ਮੈਂ ਜਾ ਤਾਂ ਰਿਹਾ ਕਿ ਸੱਚੀ ਉੱਥੇ ਕੋਈ ਬਜ਼ੁਰਗ ਮਾਤਾ ਹੋਊ, ਕੋਈ ਮੇਰਾ ਇੰਤਜ਼ਾਰ ਕਰ ਰਿਹਾ ਹੋਊ, ਕਿ ਸੱਚੀ ਮੇਰੀ ਮਾਂ ਹੋਊ। ਕਹਿੰਦੇ ਮੈਂ ਇਹ ਚੀਜ਼ ਸੋਚਦਾ ਸੋਚਦਾ ਚਲੋ ਕਰ ਸਾਰੇ ਰਾਹ ਮੇਰੇ ਦਿਮਾਗ 'ਚ ਇਹ ਚੀਜ਼ ਚੱਲਦੀ ਰਹੀ। ਕਹਿੰਦੇ ਮੈਂ ਉਸ ਜਗ੍ਹਾ ਤੇ ਪਹੁੰਚਿਆ, ਉਸ ਐਡਰੈਸ ਤੇ ਪੁੱਛਦਾ ਪੁੱਛਦਾ। ਕਹਿੰਦੇ ਉੱਥੇ ਇੱਕ ਮਾਤਾ ਜੀ ਮੈਨੂੰ ਮਿਲੇ ਜਿਹੜੀ ਉਹਦੀ ਖੁਦ ਦੀ ਮਾਂ ਸੀ। ਕਹਿੰਦੇ ਮੈਨੂੰ ਇਹਨਾਂ ਨੂੰ ਮਿਲ ਕੇ ਨਾ ਐ ਅਹਿਸਾਸ ਹੋਇਆ ਅੰਦਰੋਂ ਵੀ ਜਿਵੇਂ ਮੈਨੂੰ ਕੋਈ ਆਪਦਾ ਮਿਲ ਗਿਆ ਹੁੰਦਾ। ਕਹਿੰਦੇ ਮੈਂ ਇਹਨਾਂ ਨੂੰ ਦੱਸਿਆ ਵੀ ਮੈਂ ਤੁਹਾਡਾ ਬੇਟਾ ਗਾ। ਕਹਿੰਦੇ ਵੀ ਇਹ ਮਾਤਾ ਨਾ ਕਹਿੰਦੇ ਭੱਜੀ ਭੱਜੀ ਆਈ, ਕਹਿੰਦੇ ਇਹਨਾਂ ਨੇ ਸਭ ਤੋਂ ਪਹਿਲਾਂ ਕਹਿੰਦੇ ਮੇਰਾ ਪਜਾਮਾ ਜਿਹੜਾ ਹੈਗਾ ਉਹਦੀ ਮੂਹਰੀ ਉੱਤੇ ਚੱਕੀ, ਠੀਕ ਹੈ। ਕਹਿੰਦੇ ਮੈਂ ਸਮਝ ਨਾ ਪਾਇਆ ਵੀ ਇਹ ਕਰ ਕੀ ਰਹੇ ਨੇ, ਕਿਉਂਕਿ ਦੇਖੋ ਜਦੋਂ ਨਾ ਮਾਂ-ਬਾਪ ਨੂੰ ਪਤਾ ਹੁੰਦਾ ਵੀ ਸਾਡੇ ਬੱਚੇ ਦੇ ਸਰੀਰ ਤੇ ਕੀ ਕੋਈ ਤਾਂ ਬਰਥ ਮਾਰਕ ਹੁੰਦਾ ਵੀ ਜਿਹੜਾ ਜਦੋਂ ਜਨਮ ਹੁੰਦਾ ਉਦੋਂ ਤੋਂ ਮਾਰਕ ਹੁੰਦਾ, ਜਾਂ ਕੋਈ ਸੱਟ ਲੱਗੀ ਹੁੰਦੀ ਹੈ, ਕੋਈ ਗਹਿਰੀ ਸੱਟ ਲੱਗੀ ਹੁੰਦੀ ਹੈ ਉਹਦਾ ਨਿਸ਼ਾਨ ਹੁੰਦਾ ਹੈ ਨਾ। ਜਿਵੇਂ ਮੇਰੇ ਵੀ ਹੱਥ ਤੇ ਇੱਕ ਨਿਸ਼ਾਨ ਹੈ, ਹਾਂ ਇੱਥੇ ਫੋਨ 'ਚ ਤਾਂ ਨਹੀਂ ਦਿਖ ਰਿਹਾ, ਤੇ ਮੇਰੇ ਮੇਖ ਵੱਜੀ ਸੀ ਛੋਟੀ ਹੁੰਦੀ ਦੀ, ਮੈਨੂੰ ਨਹੀਂ ਯਾਦ ਕਿਸ ਟਾਈਮ ਵੱਜੀ ਸੀ ਪਰ ਮੰਮੀ ਦੱਸਦੇ ਹੁੰਦੇ ਆ। ਤਾਂ ਪਰ ਇਹ ਮੇਰੇ ਨਿਸ਼ਾਨ ਹਲੇ ਵੀ ਆ, ਮਤਲਬ ਏਦਾਂ ਪੂਰਾ ਕੱਟ ਲੱਗਿਆ ਹੋਇਆ, ਠੀਕ ਆ। ਤਾਂ ਇੱਦਾਂ ਦਾ ਕੋਈ ਨਿਸ਼ਾਨ ਹੁੰਦਾ ਜਿਹੜਾ ਆਪਣੇ ਸਰੀਰ ਤੇ ਆਪਣੇ ਮਾਂ-ਬਾਪ ਨੂੰ ਪਤਾ ਹੁੰਦਾ।
ਤਾਂ ਮਾਤਾ ਨਾ ਮੂਹਰੇ ਚੱਕ ਕੇ ਉਹ ਪੱਟ ਦੇਖ ਰਹੀ ਸੀ, ਪੱਟ ਦੇ ਉੱਤੇ ਨਾ ਸੱਟ ਦਾ ਨਿਸ਼ਾਨ ਸੀ। ਜਦੋਂ ਉਹਨਾਂ ਨੇ ਨਿਸ਼ਾਨ ਦੇਖਿਆ ਤਾਂ ਉਹਨਾਂ ਨੂੰ ਪਤਾ ਚੱਲਿਆ ਵੀ ਤਾਂ ਸੱਚੀ ਮੇਰਾ ਬੇਟਾ ਹੈ, ਤਾਂ ਉਹਦੇ ਗਲ ਲੱਗ ਕੇ ਬਹੁਤ ਰੋਏ। ਫਿਰ ਉਹ ਚੁਪਹਿਰਾ ਸਾਹਿਬ, ਜਿਹੜਾ ਦਸਵਾਂ ਚੁਪਹਿਰਾ ਸਾਹਿਬ ਕੱਟਣ ਲਈ ਉਹਨੂੰ ਨਾਲ ਲੈ ਕੇ ਆਏ। ਤਾਂ ਕਹਿੰਦੇ ਜਦੋਂ ਬੇਟਾ ਦੱਸਦਾ ਹੈ, ਕਹਿੰਦਾ ਜਦੋਂ ਮੈਂ ਇੱਥੇ ਦਰਸ਼ਨ ਕੀਤੇ ਨਾ ਮਹਾਰਾਜ ਜੀ ਦੇ, ਕਹਿੰਦੇ ਦਰਸ਼ਨ ਕਰਕੇ ਜਦੋਂ ਮੈਂ dhan dhan baba deep Singh ji ਫੋਟੋ ਤੱਕੀ, ਕਹਿੰਦੇ ਫਿਰ ਮੈਂ ਮੇਰੀ ਮਾਤਾ ਨੂੰ ਕਿਹਾ ਵੀ ਮੇਰੇ ਜਿਹੜੇ ਸੁਪਨੇ ਦੇ ਵਿੱਚ ਜਥੇਦਾਰ ਜੀ ਆਏ ਸੀ ਵੀ ਉਹ ਤਾਂ ਸੇਮ ਇਦਾਂ ਦੇ ਦਿਖਦੇ ਸੀ, ਹੂ ਬਹੂ ਇਦਾਂ ਦਾ ਹੀ ਉਹਨਾਂ ਦਾ ਕੱਦ ਕਾਠ, ਵੀ ਇਦਾਂ ਹੀ ਉਹਨਾਂ ਦੇ ਹੱਥ 'ਚ ਖੰਡਾ। ਤੇ ਤੁਸੀਂ ਆਪ ਦੇਖੋ ਵੀ ਜਦੋਂ ਉਸ ਮਾਤਾ ਨੇ ਪੂਰੀ ਸ਼ਰਧਾ ਭਾਵਨਾ ਤੇ ਵਿਸ਼ਵਾਸ ਰੱਖ ਕੇ ਅੰਦਰੋਂ ਇਹ ਦ੍ਰਿੜ ਕਰ ਲਿਆ ਵੀ ਗੁਰੂ ਸਾਹਿਬ ਮੈਂ ਤਾਂ ਮਹਾਰਾਜ ਜੀ ਤੁਹਾਡੇ ਚਰਨਾਂ 'ਚ ਆਉਣਾ, ਵੀ ਤੁਸੀਂ ਮੇਰਾ ਕਾਰਜ ਸਵਾਰਨਾ, ਇੱਕ ਭਰੋਸਾ ਰੱਖ ਕੇ ਉਹਨਾਂ ਨੇ ਦੁੱਖ ਤਕਲੀਫ ਦੇ ਵਿੱਚ ਕਦੇ ਬਹਿ ਕੇ ਕਦੇ ਖੜ ਕੇ ਉਹਨਾਂ ਨੇ ਚੁਪਹਿਰਾ ਸਾਹਿਬ ਕੱਟਿਆ। ਤੇ ਤੁਸੀਂ ਦੇਖੋ ਫਿਰ ਪੈਂਤੀ ਸਾਲ ਜਿਹੜਾ ਲੱਗ ਗਿਆ ਵਾ ਕੰਮ ਹੋਣ ਨੂੰ, ਉਹ dhan dhan baba deep Singh ji ਨੇ ਨੌ ਚੁਪਹਿਰਾ ਸਾਹਿਬ ਦੇ ਵਿੱਚ ਉਹਨਾਂ ਦੀ ਅਰਦਾਸ ਪੂਰੀ ਕਰਤੀ। ਹੁਣ ਕਮੀ ਕਿੱਥੇ ਰਹਿ ਗਈ, ਜਾਂ ਆਪਾਂ ਕਹਿ ਸਕਦੇ ਹਾਂ ਵੀ ਉਦੋਂ ਇਹੋ ਜਿਹਾ ਕੀ ਹੋਇਆ ਵੀ ਉਹਨਾਂ ਨੇ ਮਤਲਬ ਕਿ ਇੰਨੀ ਛੇਤੀ ਅਰਦਾਸ ਉਹਨਾਂ ਦੀ ਪੂਰੀ ਕੀਤੀ। ਮਤਲਬ ਪਹਿਲਾਂ ਉਹ ਜਿੱਥੇ ਵੀ ਕੋਈ ਦੱਸਦਾ ਉੱਥੇ ਚਲੇ ਜਾਣਾ, ਕਿਉਂਕਿ ਮਨ ਟਿਕ ਨਹੀਂ ਰਿਹਾ ਸੀ ਉਹਨਾਂ ਦਾ। ਹਾਲਾਂਕਿ ਜਾਂਦੇ ਉਹ ਤੀਰਥ ਸਥਾਨਾਂ ਤੇ ਸੀ, ਪਰ ਅੰਦਰੋਂ ਮਨ ਨਹੀਂ ਸੀ ਟਿਕ ਰਿਹਾ। ਉਹਨਾਂ ਨੂੰ ਲੱਗਦਾ ਸੀ ਇੱਥੋਂ ਮੇਰਾ ਕੰਮ ਬਣ ਜੇ, ਅੱਛਾ ਇੱਥੋਂ ਨਹੀਂ ਤਾਂ ਮੈਂ ਫਲਾਨੀ ਜਗ੍ਹਾ ਜਾਂਦੀ, ਉੱਥੋਂ ਮੇਰਾ ਕੰਮ ਬਣ, ਮਤਲਬ ਮਨ ਅੰਦਰੋਂ ਚੈਨ ਨਹੀਂ ਸੀ, ਵਿਸ਼ਵਾਸ ਨਹੀਂ ਸੀ ਪੂਰਾ ਬਣ ਪਾ ਰਿਹਾ ਉਹਨਾਂ ਦਾ। ਪਰ ਜਦੋਂ ਉਹਨਾਂ ਨੂੰ ਕਿਸੇ ਨੇ ਚੁਪਹਿਰਾ ਸਾਹਿਬ ਬਾਰੇ ਦੱਸਿਆ, ਉੱਥੇ ਲੋਕਾਂ ਨਾਲ ਆ ਕੇ ਗੱਲ ਕਰੀ, ਉਹਨਾਂ ਨੇ ਪਤਾ ਚੱਲਿਆ ਵੀ ਇੱਥੇ ਏਡੇ ਏਡੇ ਕੰਮ ਲੋਕਾਂ ਦੇ ਸਵਰੇ ਨੇ, ਇੰਨੇ ਇੰਨੀਆਂ ਵੱਡੀਆਂ ਵੱਡੀਆਂ ਭਿਆਨਕ ਬਿਮਾਰੀਆਂ ਤੱਕ ਲੋਕਾਂ ਦੀਆਂ ਠੀਕ ਹੋਈਆਂ, ਤਾਂ ਫਿਰ ਉਹਨਾਂ ਨੂੰ ਲੱਗਿਆ ਕਿ ਮੈਂ ਹੁਣ ਇੱਥੇ ਹੀ ਆਉਣਾ। ਫਿਰ ਉਹਨਾਂ ਨੇ ਜਦੋਂ ਵਿਸ਼ਵਾਸ ਬਣਾ ਲਿਆ ਨਾ ਪੂਰਾ, ਪੂਰੀ ਸ਼ਰਧਾ ਭਾਵਨਾ ਪੱਕੀ ਕਰ ਲਈ, ਤਾਂ ਦੇਖੋ ਨੌ ਚੁਪਹਿਰਾ ਸਾਹਿਬ ਦੇ ਵਿੱਚ ਹੀ dhan dhan baba deep Singh ji ਨੇ ਉਹਨਾਂ ਦੀ ਅਰਦਾਸ ਸੁਣ ਲਈ। ਸੋ ਤੁਸੀਂ ਵੀ ਜਦੋਂ ਕੋਈ ਕਾਰਜ ਕਰਦੇ ਹੋ ਨਾ, ਆਪਣੇ ਮਨ ਨੂੰ ਨਾ ਭਟਕਣ ਦਿਓ। ਜਦ ਤੱਕ ਤੁਹਾਡੇ ਮਨ ਦੇ ਵਿੱਚ ਸਵਾਲ ਰਹਿਣਗੇ, ਜਦ ਤੱਕ ਤੁਹਾਡਾ ਮਨ ਭਟਕਦਾ ਰਹੇਗਾ, ਉਦੋਂ ਤੱਕ ਕਦੇ ਵੀ ਜਿਹੜਾ ਹੈਗਾ ਅਰਦਾਸ ਪੂਰੀ ਨਹੀਂ ਹੁੰਦੀ। ਜੇ ਅਸੀਂ ਚਾਹੁੰਦੇ ਹਾਂ ਵੀ ਸਾਡੀ ਅਰਦਾਸ ਪੂਰੀ ਹੋਵੇ, ਸਾਨੂੰ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲਣਾ ਪਵੇਗਾ, ਸਾਨੂੰ ਗੁਰੂ ਸਾਹਿਬ ਤੇ ਪੂਰਾ ਵਿਸ਼ਵਾਸ ਰੱਖਣਾ ਪਵੇਗਾ, ਤੇ ਫਿਰ ਪਰਮਾਤਮਾ ਵੀ ਫਿਰ ਇੰਨਾ ਦਿੰਦੇ ਆ, ਇੰਨੀਆਂ ਦਾਤਾਂ ਬਖਸ਼ਦੇ ਨੇ ਕਿ ਜਿਹੜੀਆਂ ਮਤਲਬ ਕਿ ਸਾਥੋਂ ਸੰਭਲਦੀਆਂ ਵੀ ਨਹੀਂ, ਅਸੀਂ ਸੋਚ ਵੀ ਨਹੀਂ ਸਕਦੇ ਹੁੰਦੇ ਵੀ ਪਰਮਾਤਮਾ ਨੇ ਸਾਡੇ ਤੇ ਇੰਨੀ ਕਿਰਪਾ ਕਰ ਦਿੱਤੀ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।